ਦੇ ਕਾਰਨ ਇਹਨਾਂ ਨੇ ਸਾਡੇ ਨਾਲ ਐਡਾ ਵੱਡਾ ਮੁੰਡੇ ਨੂੰ, ਉਹਨਾਂ ਨੇ ਰੋਡ ਤੇ ਨਾ ਪੱਥਰ ਪਏ ਹੋਏ ਸੀ, ਇਹਨਾਂ ਨੇ ਸਾਡੇ ਤੇ ਕੇਸ ਕੀਤਾ, ਅਸੀਂ ਨਹੀਂ ਕਰ ਰਹੇ ਕੰਮ। ਤੇ ਉਹ ਰੋਡ ਤੇ ਪੱਥਰ ਪਏ ਸੀ, ਅਸੀਂ ਉਹਨਾਂ ਨੂੰ ਕਿਹਾ ਵੀ ਰੋਡ ਤੇ ਪੱਥਰ ਪਈ, ਪਰੇ ਕਰਵਾ ਦਿਓ ਸਾਰੇ ਕਹਿੰਦੇ। ਤੇ ਮੁੰਡਾ ਵਿਚਾਰਾ ਨਾ ਮਜ਼ਦੂਰ ਲਾ ਕੇ ਲਿਆਇਆ ਤਾਂ ਅੰਦਰ ਕਰਵਾਉਣ ਲੱਗ ਗਿਆ। ਇਹ ਮੂਵੀ ਬਣਾਉਣ ਲੱਗ ਗਏ।
ਅੱਛਾ।
ਇਹਨਾਂ ਨੇ ਮੂਵੀ ਬਣਾਈ ਤੇ ਫਿਰ ਇਹਨਾਂ ਨੇ ਥੱਪੜ ਮਾਰਤਾ ਉਹਨੂੰ। ਥੱਪੜ ਮਾਰਿਆ, ਫਿਰ ਇਹਨਾਂ ਨੇ ਮੈਂ ਭੱਜ ਕੇ ਆਈ, ਮੈਂ ਤੂੰ ਮੇਰੇ ਮੁੰਡੇ ਤੇ ਥੱਪੜ ਮਾਰਿਆ, ਮੈਂ ਹੈ ਨਹੀਂ ਸੀ। ਤੇ ਫਿਰ ਮੈਂ ਉਹਦੇ ਕੋਲ ਗਈ, ਮੈਂ ਕਿਹਾ ਤੂੰ ਮੇਰੇ ਮੁੰਡੇ ਤੇ ਥੱਪੜ ਮਾਰਿਆ, ਤੇ ਇਹਨੇ ਨਾ ਫਾਇਰਿੰਗ ਕਰਤੀ, ਇਹਨੇ ਨਾ ਬੰਦੂਕ ਕੱਢੀ ਤੇ ਫਾਇਰਿੰਗ ਸ਼ੁਰੂ ਕਰਤੀ ਇਹਨੇ।
ਕਿੰਨੇ ਫਾਇਰ ਕੱਢੇ ਜੀ?
ਇਹਨਾਂ ਨੇ, ਉਹ ਬਜ਼ੁਰਗ ਆਦਮੀ ਨੇ।
ਕਿੰਨੇ ਫਾਇਰ ਕੱਢੇ ਜੀ?
ਹਾਂਜੀ, ਫਾਇਰ ਉਹਨਾਂ ਨੇ ਕੱਢੇ।
ਕਿੰਨੇ ਫਾਇਰ ਕੱਢੇ? ਕਿੰਨੇ ਕਿੰਨੇ ਫਾਇਰ? ਕਿੰਨੇ?
ਤਿੰਨ ਫਾਇਰ।
ਤਿੰਨ ਫਾਇਰ ਕੱਢੇ।
ਹਾਂਜੀ, ਤਿੰਨ ਫਾਇਰ ਕੱਢੇ ਇਹਨਾਂ ਨੇ।
ਕਿਹਦੇ ਤੇ ਕੱਢੇ? ਹਵਾਈ ਕੱਢੇ, ਕਿੱਦਾਂ?
ਮੈਨੂੰ ਹਵਾਈ ਕੱਢੇ ਇਹਨੇ ਸਾਡੇ ਤੇ, ਅਸੀਂ ਥੱਲੇ ਹੋ ਗਏ, ਝੁੱਕ ਗਏ ਅਸੀਂ। ਇਹਨੇ ਕੱਢੇ ਸਾਡੇ ਤੇ, ਅਸੀਂ ਥੱਲੇ ਝੁੱਕ ਗਏ। ਤੇ ਮੈਂ ਮੁੰਡੇ ਨੂੰ ਪਰੇ ਕਰਤਾ ਧੱਕਾ ਮਾਰ ਕੇ।
ਅੱਛਾ,
ਤੇ ਅਸੀਂ ਇੱਥੇ ਇਸਲਾਮਗੰਜ 'ਚ।
ਤੁਸੀਂ ਕਿੱਥੇ ਰਹਿੰਦੇ ਹੋ? ਇਸਲਾਮਗੰਜ।
ਹਾਂਜੀ, ਸਿਵਲ ਹਸਪੀਟਲ ਕੋਲ।
ਅੱਛਾ, ਸਿਵਲ ਹਸਪਤਾਲ ਕੋਲ।
ਹਾਂਜੀ।
ਅੱਛਾ, ਕੋਈ ਕੰਧ ਨੂੰ ਲੈ ਕੇ ਰੌਲਾ ਪਿਆ?
ਹਾਂਜੀ, ਕੰਧ ਨੂੰ ਲੈ ਕੇ ਰੌਲਾ ਪਿਆ, ਕੇਸ ਕੀਤਾ ਹੋਇਆ ਇਹਨਾਂ ਨੇ। ਕੱਲ ਸਾਡੀ ਡੇਟ ਆ, ਅਸੀਂ ਜਾਣਾ ਸੀ। ਤੇ ਅਸੀਂ ਕੇ ਇਹਨਾਂ ਨੇ ਕੀਤਾ ਕੇਸ, ਅਸੀਂ ਨਹੀਂ ਕੀਤਾ।
ਕਿੱਥੇ ਕੇਸ ਕੀਤਾ ਤੁਸੀਂ? ਅੱਛਾ ਅੱਛਾ, ਤੁਹਾਡੇ ਘਰ 'ਚ ਕੌਣ ਕੌਣ ਰਹਿੰਦਾ ਹੋਰ?
ਸਾਡੇ ਉੱਤੇ ਇਹਨਾਂ ਨੇ ਕੇਸ ਕੀਤਾ ਵਾ। ਮੇਰੇ ਘਰ 'ਚ ਮੇਰੇ ਹਸਬੈਂਡ ਨੇ, ਮੇਰਾ ਬੇਟਾ ਹੈ ਤੇ ਬਸ ਮੈਂ ਵਾਂ।
ਹੋਰ ਕੀ ਕੋਈ ਹੋਰ ਵਿਵਾਦ ਵੀ ਹੈਗਾ ਤੁਹਾਡਾ?
ਨਹੀਂ, ਹੋਰ ਵਿਵਾਦ ਸਾਡਾ ਕੋਈ ਨਹੀਂ ਹੈਗਾ।
ਅੱਛਾ, ਕਿੰਨੇ ਸਾਲਾਂ ਤੱਕ ਇਹ ਕੇਸ ਚੱਲਦਾ, ਇਹਨਾਂ ਕੇਸ ਲਾਇਆ ਤਾਂ?
ਆਹ ਕੇਸ ਹੁਣੇ ਹੀ 10 ਦਿਨ ਹੋਏ, 15 ਦਿਨ ਲਾਏ ਹੋਏ।
10 ਦਿਨ ਹੋਏ।
ਹਾਂਜੀ।
ਅੱਛਾ, ਪਹਿਲੇ ਕਿੰਨੇ ਦੇਰ ਤੋਂ ਪਰੇਸ਼ਾਨ ਸੀ?
ਹਾਂਜੀ, ਪਹਿਲੇ ਵੀ ਬੜਾ ਪਰੇਸ਼ਾਨ ਸੀ। ਸਾਨੂੰ 2 ਮਹੀਨੇ ਤੋਂ ਪਹਿਲੇ ਕਿਸੇ ਨੇ ਕਹਿਤਾ ਵੀ ਇਹਨਾਂ ਨੇ ਤੁਹਾਡਾ ਮਕਾਨ ਨਹੀਂ ਬਣਨ ਦੇਣਾ, ਦੋ ਜਾਣਿਆਂ ਨੇ। ਤੇ ਅਸੀਂ ਕਿਹਾ, ਅਸੀਂ ਇਗਨੋਰ ਹੀ ਨਹੀਂ ਕੀਤਾ। ਅਸੀਂ ਕਿਹਾ ਕੋਈ ਗੱਲ ਨਹੀਂ, ਅਸੀਂ ਮਤਲਬ ਕਿ ਕੋਈ ਗੱਲ ਨਹੀਂ, ਅਸੀਂ ਬਣਾ ਲਵਾਂਗੇ। ਅਸੀਂ ਚੁੱਪ ਕਰਕੇ ਬਣਾਉਂਦੇ। ਇਹਨਾਂ ਨੇ ਜਦੋਂ ਦਾ ਮਕਾਨ ਸ਼ੁਰੂ ਹੋਇਆ, ਇਹਨਾਂ ਨੇ ਰੋਜ਼ ਰੋਜ਼ ਡੇਲੀ ਲੜਾਈ, ਰੋਜ਼ ਡੇਲੀ ਲੜਾਈ।
ਅੱਛਾ, ਇਹ ਗੱਲ ਦੱਸੋ, ਤੁਸੀਂ ਮਕਾਨ ਬਣਾ ਰਹੇ ਹੋ ਜਾਂ ਇਹ ਬਣਿਆ ਹੋਇਆ ਤੁਹਾਡਾ ਮਕਾਨ?
ਨਹੀਂ, ਬਣਾ ਰਹੇ ਹਾਂ। ਸਾਡਾ 20 ਸਾਲ ਤੋਂ ਅਸੀਂ ਮਕਾਨ ਲਿਆ ਹੋਇਆ।
ਜਿਹੜੀਆਂ ਇੱਟਾਂ ਬਾਹਰ ਪਈਆਂ, ਉਹ ਤੁਹਾਡਾ ਮਕਾਨ ਬਣ ਰਿਹਾ?
ਹਾਂਜੀ, ਸਾਡਾ ਹੈ। ਅਸੀਂ 20 ਸਾਲ ਤੋਂ ਮਕਾਨ ਲਿਆ ਹੋਇਆ, 20 ਸਾਲ ਤੋਂ ਸਾਡੀ ਕੋਈ ਆਮਦਨ ਨਹੀਂ ਸੀ। ਅਸੀਂ ਪੈਸੇ ਜੋੜ ਕੇ ਹੁਣ ਸ਼ੁਰੂ ਕੀਤਾ 20 ਸਾਲ ਬਾਅਦ। 25 ਸਾਲ ਹੋ ਗਏ ਸਾਨੂੰ ਮਕਾਨ ਲਏ ਨੂੰ।
ਅੱਛਾ, ਕੀ ਕੰਮ ਕਰਦੇ ਤੁਸੀਂ?
ਅਸੀਂ ਪੋਲੋਥੀਨ ਦਾ ਕਰਦੇ, ਸਪਲਾਈ ਕਰਦੇ ਨੇ।
ਸਪਲਾਈ ਕਰਦੇ ਹੋ।
ਹਾਂਜੀ।
ਤੇ ਤੁਹਾਨੂੰ ਉਹ ਜਗ੍ਹਾ ਲਿੱਤੇ ਨੂੰ ਕਿੰਨੇ ਸਾਲ ਹੋ ਗਏ?
ਸਾਨੂੰ 25 ਸਾਲ ਹੋ ਗਏ ਉਹ ਜਗ੍ਹਾ ਲੱਤੇ ਨੂੰ।
ਤੇ ਤੁਸੀਂ ਇੰਨੀ ਦੇਰ ਤੋਂ ਬਣਾਇਆ ਕਿ ਨਹੀਂ ਮਕਾਨ?
ਸਾਡੇ ਕੋਲ ਪੈਸੇ ਹੋਣਗੇ ਤੇ ਅਸੀਂ ਬਣਾਵਾਂਗੇ।
ਅੱਛਾ
ਸਾਡੇ ਕੋਲ ਪੈਸੇ ਨਹੀਂ ਹੈਗੇ ਸੀ, ਅਸੀਂ ਤਦ ਬਣਾਇਆ ਨਹੀਂ।
ਅੱਛਾ ਜੀ, ਤੇ ਹੁਣ ਮੰਗ ਕੀ ਕਰਦੇ ਹੋ?
ਹੁਣ ਮੈਂ ਮੰਗ ਇਹ ਕਰਦੀ ਹਾਂ ਕਿ ਇਹਨੇ ਫਾਇਰ ਸ਼ਰੇਆਮ ਜੇ ਗਲੀ 'ਚ ਕੱਢ ਦਿੱਤੀ ਹੈ, ਉਹ ਜਿਹੜੇ ਆਂਦੇ ਜਾਂਦੇ ਬੱਚੇ ਆ, ਉਹ ਦੇਖਦੇ ਨੇ, ਉਹਨਾਂ ਨੂੰ ਨਹੀਂ, ਉਹਨਾਂ ਦਾ ਨਹੀਂ ਹੌਸਲਾ ਵਧੇਗਾ? ਉਹਨਾਂ ਦਾ ਪੂਰਾ ਹੌਸਲਾ ਵਧੇਗਾ। ਉਹ ਅੱਗੋਂ ਕੋਈ ਵੀ ਮਾੜੀ ਜਿਹੀ ਲੜਾਈ ਹੋਏਗੀ, ਉਹਨਾਂ ਨੇ ਬੰਦੂਕ ਚੱਕ ਲੈਣੀ ਕਰਨੀ, ਅੱਗੋਂ ਗੋਲੀਆਂ ਚਲਾਈਆਂ ਕਰਨੀਆਂ, ਫਾਇਰ ਕਰਨੀ ਹੈ।
ਮਾਹੌਲ ਕਿਸ ਤਰ੍ਹਾਂ ਦਾ ਬਣ ਗਿਆ ਜਦੋਂ ਗੋਲੀ ਚੱਲੀ ਸੀ?
ਬਹੁਤ ਗਰਮ ਮਾਹੌਲ ਬਣ ਗਿਆ ਸੀ। ਸਾਰੇ ਮਤਲਬ ਕਿ ਮੁਹੱਲੇ ਵਾਲੇ ਸਾਰੇ ਹੀ ਆ ਗਏ ਸੀ।
ਡਰ ਗਏ ਸੀ? ਡਰ ਦਾ ਮਾਹੌਲ?
ਹਾਂਜੀ, ਸਾਰੇ ਡਰ ਗਏ ਸੀ, ਡਰ ਗਏ ਸੀ ਸਾਰੇ।
ਅੱਛਾ ਜੀ,
ਸਾਰੇ ਕੋਈ ਕੋਈ ਆਪਣੇ ਆਪਣੇ ਭੱਜ ਗਏ ਅੰਦਰ ਅੰਦਰ। ਅਸੀਂ ਦੋਨੋਂ ਮਾਂ ਪੁੱਤਰ ਸਾਰੇ।
ਉਹ ਜਿਹੜੇ ਜਿਨ੍ਹਾਂ ਨੇ ਗੋਲੀ ਚਲਾਈ ਉਹ ਭੱਜ ਗਏ ਇੱਥੋਂ?
ਹਾਂਜੀ।
ਉਹ ਜਿਹਨੇ ਗੋਲੀ ਚਲਾਈ ਭੱਜ ਗਏ ਉਹ?
ਹਾਂਜੀ, ਉਹ ਅੰਦਰ, ਉਹ ਉੱਥੇ ਬੈਠੇ ਹੋਏ ਨੇ ਅੰਦਰ।
ਅੰਦਰ ਬੈਠੇ?
ਹਾਂਜੀ।
ਤੇ
ਲక్ష్ਮੀ ਨਾਰਾਇਣ ਨੇ ਗੋਲੀ ਚਲਾਈ ਹੈ, ਲక్ష్ਮੀ ਸ਼ਰਮਾ ਨੇ।
ਲక్ష్ਮੀ ਸ਼ਰਮਾ ਨੇ।
ਹਾਂਜੀ।
ਇਹ ਕੌਣ ਨੇ ਲక్ష్ਮੀ ਸ਼ਰਮਾ?
ਇਹ ਲక్ష్ਮੀ ਸ਼ਰਮਾ ਸਾਡੇ ਨਾਲ ਵਾਲੇ, ਜਿਨ੍ਹਾਂ ਨੇ ਸਾਡੇ ਤੇ ਕੇਸ ਕੀਤਾ ਵਾ।
ਜਿਹਨਾਂ ਦੇ ਦੋ ਦੋ ਦੁਕਾਨਾਂ ਨੇ?
ਹਾਂਜੀ, ਜਿਨ੍ਹਾਂ ਦਾ ਦੁਕਾਨਾਂ ਹੈ ਦੋ।
ਅੱਛਾ ਜੀ, ਠੀਕ ਹੈ ਜੀ।
भाई जी, क्या नाम है आपका?
ਮੇਰਾ ਨਾਮ ਰਾਜੂ ਹੈਗਾ।
राजू जी, क्या हुआ यहाँ पर? कोई हवाई फायर हुआ?
ਭਾਜੀ, ਮੇਰੀ ਗੱਲ ਸੁਣੋ ਤੁਸੀਂ। ਇੱਥੇ ਗੋਲੀ ਚੱਲੀ, ਮੈਂ ਇਹੀ ਸੁਣਿਆਗਾ। ਮੈਂ ਗਲੀ 'ਚੋਂ ਆਇਆ, ਮੇਰਾ ਘਰ ਵੀ ਗਲੀ 'ਚ ਹੈਗਾ, ਜਿਹੜਾ ਮਕਾਨ ਬਣਿਆ ਉਹਦੇ ਵੀ ਘਰ ਵੀ ਗਲੀ 'ਚ ਹੈਗਾ। ਉਹ ਕਹਿੰਦੇ ਜੇ ਮਕਾਨ ਬਣਿਆ ਉਹਨਾਂ ਤੇ ਗੋਲੀ ਚੱਲੀ ਹੈਗੀ, ਲੇਕਿਨ ਗੋਲੀ ਕਿਸੇ ਨੂੰ ਵੱਜੀ ਨਹੀਂ ਹੈਗੀ। ਉਹ ਫਾਇਰਿੰਗ ਕੀਤੀ ਉਹਨਾਂ ਨੇ, ਉਹ ਬੰਦਾ ਮਤਲਬ ਕੋਈ ਫੱਟੜ ਨਹੀਂ ਹੋਇਆ।
ਕਿੰਨੀਆਂ ਗੋਲੀਆਂ ਕਿੰਨੀਆਂ ਚੱਲੀਆਂ ਨੇ?
ਇੱਕ ਹੀ ਗੋਲੀ ਚੱਲੀ ਹੋਣੀ ਭਾਜੀ, ਮੈਂ ਸੁਣਿਆ।
ਇੱਕ ਹੀ ਗੋਲੀ ਚੱਲੀ ਹੈ?
ਆਹੋ, ਬਸ।
ਕਿਸੇ ਲੱਗੀ ਤਾਂ ਨਹੀਂ?
ਲੱਗੀ ਨਹੀਂ ਕਿਸੇ ਨੂੰ।
ਕਾਰਨ ਕੋਈ?
ਕਾਰਨ ਇਹ ਜਗ੍ਹਾ ਦਾ ਕਰਨਾ ਭਾਜੀ, ਪ੍ਰਾਪਰਟੀ ਲੈ ਕੇ।
ਪ੍ਰਾਪਰਟੀ ਨੂੰ ਲੈ ਕੇ ਹੋਇਆ ਵਾ। ਆਂਢ ਗੁਆਂਢ ਦਾ, ਆਂਢ ਗੁਆਂਢ ਦਾ
ਆ ਪੜੋਸੀਆਂ ਦਾ ਝਗੜਾ ਭਾਜੀ।
ਪ੍ਰਾਪਰਟੀ ਹੈ ਕਿੰਦੀ ਹੈ? ਮਾਲਕ ਕੌਣ ਹੈ ਪ੍ਰਾਪਰਟੀ?
ਮਾਲਕ ਉਹ ਚਲੇ ਗਏ, ਥਾਣੇ 'ਚ ਗਏ ਨੇ।
ਕੀ ਨਾਮ ਕੀ ਹੈ ਜੀ?
ਨਾਮ ਨਹੀਂ ਮੈਨੂੰ ਪਤਾ ਜੀ।
ਨਾਮ ਨਹੀਂ ਪਤਾ। ਤੇ ਜਿਨ੍ਹਾਂ ਨੇ ਗੋਲੀ ਚਲਾਈ ਉਹਨਾਂ ਦਾ ਨਾਮ ਨੂੰ ਕੋਈ ਪਤਾ ਹੋਵੇ?
ਉਹਨਾਂ ਨਾਮ ਪੰਡਤ ਜੀ ਹੈਗੇ, ਨਾਲ ਪੰਡਤ ਜੀ ਰਹਿੰਦੇ ਨੇ, ਪੜੋਸੀ ਹੈਗੇ ਉਹਨਾਂ ਦੇ, ਉਹਨਾਂ ਨੇ ਚਲਾਈ ਗੋਲੀ।
ਇਹ ਗੋਲੀ ਜਿਹੜੀ ਚਲਾਈ ਗਈ ਉਹ ਪੰਡਿਤ ਜੀ ਵੱਲੋਂ ਚਲਾਈ ਗਈ ਹੈ?
ਆਹੋ, ਬੱਲ ਨਹੀਂ, ਹਵਾਈ ਫਾਇਰ ਕੀਤਾ, ਕੁਛ ਵੀ ਕੀਤਾ, ਲੇਕਿਨ ਗੋਲੀ ਚੱਲੀ ਉੱਥੇ।
ਹਵਾਈ ਫਾਇਰ ਕੀਤਾ ਸੀ ਉਹਨਾਂ ਨੇ? ਗੋਲੀ ਚੱਲੀ ਹੈ।
ਆਹੋ।
ਤੇ ਪੰਡਿਤ ਜੀ ਇਸ ਵੇਲੇ ਕਿੱਥੇ ਨੇ ਫਿਰ?
ਪੰਡਿਤ ਜੀ ਉਹ ਥਾਣੇ ਚਲੇ ਗਏ।
ਉਹਨਾਂ ਨੂੰ ਲੈ ਗਏ ਪੁਲਿਸ ਵਾਲੇ?
ਆਹ ਪੁਲਿਸ ਵਾਲੇ ਆ ਗਏ, ਪੁਲਿਸ ਆ ਗਈ ਸੀ, ਪੁਲਿਸ ਲੈ ਗਈ ਉਹਨਾਂ ਨੂੰ।
ਠੀਕ ਹੈ।
ਇਹ
ਕੀ ਨਾਮ ਹੈ ਤੁਹਾਡਾ?
ਭਾਜੀ, ਇੱਕ ਮਿੰਟ ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਜੂ ਹੈਗਾ।
ਰਾਜੂ ਜੀ, ਕੀ ਹੋਇਆ ਕੀ ਇੱਥੇ?
ਮੈਂ ਹੁਣੇ ਆ ਭਾਜੀ, ਤੇ ਮੈਂ ਸੁਣਿਆ ਇੱਥੇ ਗੋਲੀ ਚੱਲੀ ਹੈਗੀ।
ਅੱਛਾ।
ਕੋਈ ਜ਼ਮੀਨ ਦਾ ਝਗੜਾ ਚੱਲ ਰਿਹਾ ਇੱਥੇ, ਜਗ੍ਹਾ ਬਣ ਰਹੀ ਸੀ ਤੇ ਪੜੋਸੀ ਨੇ ਗੋਲੀ ਚਲਾਤੀ।
ਅੱਛਾ ਜੀ। ਅੱਛਾ ਜੀ।
ਉਹ ਹੁਣ ਇਹੀ ਗੱਲ ਚੱਲੀ ਸੀ।
ਗੋਲੀ ਕਿਹਨੇ ਚਲਾਈ ਜੀ?
ਪੜੋਸੀ ਨੇ ਚਲਾਈ, ਜਿਹੜਾ ਦੁਕਾਨ ਬੰਦ ਪਈ ਉਹਨਾਂ ਨੇ, ਪੰਡਤ ਨੇ, ਉਹਨਾਂ ਨੇ ਚਲਾਈ ਭਾਜੀ ਗੋਲੀ।
ਅੱਛਾ।
ਕਾਰਨ ਕੀ ਸੀਗਾ ਗੋਲੀ ਚਲਾਉਣ ਦਾ?
ਤੇ ਪਤਾ ਲੱਗਿਆ ਕਿੰਨੇ ਕੁ ਲੋਕ ਸੀਗੇ ਜਦੋਂ ਇਹ? ਹਾਂ,
ਭਾਜੀ, ਮੈਂ ਤਾਂ ਹੁਣੇ ਮੈਂ ਤੁਹਾਨੂੰ ਦੱਸ ਰਿਹਾ ਮੈਂ ਹੋਰ।
ਗੋਲੀ ਚਲਾਈ ਕਿਉਂ, ਕੋਈ ਕਾਰਨ?
ਕਾਰਨ ਜਗ੍ਹਾ ਦੇ ਬਾਰੇ ਹੋਏ ਕੰਮ।
ਜਗ੍ਹਾ ਨੂੰ ਲੈ ਕੇ?
ਆਹੋ।
ਇਹ ਕੋਈ ਪਹਿਲੇ ਵਿਵਾਦ ਚੱਲਦਾ ਆ ਰਿਹਾ ਵਾ?
ਆਹੋ, ਵਿਵਾਦ ਚੱਲ ਰਿਹਾ, ਜਗ੍ਹਾ ਬਣ ਰਹੀ ਸੀ, ਉਸ ਕਰਕੇ ਵਿਵਾਦ ਚੱਲ ਰਿਹਾ ਸੀ, ਤਾਂ ਗੋਲੀ ਚੱਲੀ ਇੱਥੇ।
ਵਿਵਾਦ ਕਿੰਨਾ ਚੱਲ ਰਿਹਾ ਜੀ?
ਕਿੰਨੀਆਂ ਕਿੰਨੀਆਂ ਕੁ ਗੋਲੀਆਂ ਚੱਲੀਆਂ ਨੇ?
ਨੇ ਮੈਂ ਤਾਂ ਹੁਣੇ ਮੈਂ ਗੋਲੀ ਆਵਾਜ਼ ਸੁਣੀ ਨਹੀਂ ਹੈਗੀ, ਨਾ ਤਾਂ ਮੈਂ ਦੇਖੀ ਗੋਲੀ ਚੱਲੀ।
ਭਾਜੀ, ਕਿੰਨੀ ਦੇਰ ਤੋਂ ਵਿਵਾਦ ਚੱਲ ਰਿਹਾ ਹੈ?
ਭਾਜੀ, ਇਹ ਹੁਣੇ ਥੋੜੇ ਦਿਨ ਹੋਏ ਜਗ੍ਹਾ ਬਣ ਰਹੀ ਸੀ, ਉਹ ਪੰਗਾ ਪੈ ਰਿਹਾ ਉਹਨਾਂ ਦਾ, ਪੜੋਸੀਆਂ ਦਾ, ਤਾਂ ਕਰਕੇ ਗੋਲੀ ਚੱਲੀ ਹੈਗੀ।
ਅੱਛਾ।
ਬਸ ਇਹੀ ਚੱਕਰ ਪਿਆ ਭਾਜੀ, ਹੋਰ ਕੋਈ ਰੌਲਾ ਨਹੀਂ, ਆਪਾਂ ਨੂੰ ਪਤਾ ਨਹੀਂ ਲੱਗਿਆ।
ਅੱਛਾ।
ਤੇ ਹੁਣ ਜਿਹੜੀ ਗੱਲ ਮੈਂ ਦੱਸਤੀ।
ਤੇ ਕਿੰਨੇ ਕੁ ਫਾਇਰ ਹੋਏ, ਪਤਾ ਲੱਗਿਆ ਕਿੰਨੇ?
ਭਾਜੀ, ਉਹ ਫਾਇਰ ਮੈਂ ਨਹੀਂ ਦੇਖੇ ਕਿੰਨੇ।
ਭਾਜੀ, ਇਹ ਜਗ੍ਹਾ ਦੇ ਉੱਤੇ ਕੌਣ ਰਹਿੰਦਾ ਵਾ?
ਉਹ ਮਕਾਨ ਮਾਲਕ ਰਹੇ, ਜਿਹੜੇ ਮਕਾਨ ਮਾਲਕ ਹੈ, ਜਿਹੜੇ ਬਣਾ ਰਹੇ ਜਗ੍ਹਾ, ਮੇਰੀ ਗਲੀ
ਹਾਂਜੀ। ਅੱਛਾ, ਬਣਾ ਰਹੇ ਵਾ।
ਉਹ ਕਿੱਥੇ ਨੇ? ਆਪ ਕਿੱਥੇ ਨੇ?
'ਚ ਰਹਿੰਦੇ,
ਉਹ
ਹਾਂਜੀ।
ਸਾਡੀ ਗਲੀ 'ਚ ਰਹਿੰਦੇ ਆ ਭਾਜੀ।
ਆਪ ਕਿੱਥੇ ਨੇ?
ਅੱਛਾ।
ਆਹੋ।
ਉਹ ਆਪ ਕਿੱਥੇ ਨੇ ਮਕਾਨ ਮਾਲਕ ਜਿਹੜੇ ਹੈਗੇ ਨੇ, ਜਿਹੜੇ ਜਗ੍ਹਾ ਦੇ ਮਾਲਕ?
ਉਹ ਤੇ ਉਹ ਚਲੇ ਗਏ, ਉਹ ਜਿਨ੍ਹਾਂ ਦੀ ਗੋਲੀ ਚਲੀ ਉਹ ਥਾਣੇ 'ਚ ਨੇ ਬੰਦੇ।
ਭਾਜੀ, ਕੋਈ ਕਾਰਨ ਪਤਾ ਲੱਗਿਆ ਕੋਈ ਗੋਲੀ ਚਲਾਉਣ ਦਾ?
ਗੋਲੀ ਕਰਨ ਦਾ ਕੋਈ ਪਤਾ ਨਹੀਂ ਲੱਗਿਆ ਭਾਜੀ ਸਾਨੂੰ।
ਤੁਹਾਡਾ?
ਮੇਰਾ ਨਾਮ ਰਾਜੂ ਹੈਗਾ।
ਰਾਜੂ ਜੀ, ਕੀ ਹੋਇਆ ਕੀ ਇੱਥੇ?
ਮੈਂ ਹੁਣੇ ਆ ਭਾਜੀ, ਤੇ ਮੈਂ ਸੁਣਿਆ ਇੱਥੇ ਗੋਲੀ ਚੱਲੀ ਹੈਗੀ।
ਅੱਛਾ।
ਕੋਈ ਜ਼ਮੀਨ ਦਾ ਝਗੜਾ ਚੱਲ ਰਿਹਾ ਇੱਥੇ, ਜਗ੍ਹਾ ਬਣ ਰਹੀ ਸੀ ਤੇ ਪੜੋਸੀ ਨੇ ਗੋਲੀ ਚਲਾਤੀ।
ਅੱਛਾ ਜੀ। ਅੱਛਾ ਜੀ।
ਉਹ ਹੁਣ ਇਹੀ ਗੱਲ ਚੱਲੀ ਸੀ।
ਗੋਲੀ ਕਿਹਨੇ ਚਲਾਈ ਜੀ?
ਪੜੋਸੀ ਨੇ ਚਲਾਈ, ਜਿਹੜਾ ਦੁਕਾਨ ਬੰਦ ਪਈ ਉਹਨਾਂ ਨੇ, ਪੰਡਤ ਨੇ, ਉਹਨਾਂ ਨੇ ਚਲਾਈ ਭਾਜੀ ਗੋਲੀ।
ਅੱਛਾ।
ਕਾਰਨ ਕੀ ਸੀਗਾ ਗੋਲੀ ਚਲਾਉਣ ਦਾ?
ਤੇ ਪਤਾ ਲੱਗਿਆ ਕਿੰਨੇ ਕੁ ਲੋਕ ਸੀਗੇ ਜਦੋਂ ਇਹ? ਹਾਂ,
ਭਾਜੀ, ਮੈਂ ਤਾਂ ਹੁਣੇ ਮੈਂ ਤੁਹਾਨੂੰ ਦੱਸ ਰਿਹਾ ਮੈਂ ਹੋਰ।
ਗੋਲੀ ਚਲਾਈ ਕਿਉਂ, ਕੋਈ ਕਾਰਨ?
ਕਾਰਨ ਜਗ੍ਹਾ ਦੇ ਬਾਰੇ ਹੋਏ ਕੰਮ।
ਜਗ੍ਹਾ ਨੂੰ ਲੈ ਕੇ?
ਆਹੋ।
ਇਹ ਕੋਈ ਪਹਿਲੇ ਵਿਵਾਦ ਚੱਲਦਾ ਆ ਰਿਹਾ ਵਾ?
ਆਹੋ, ਵਿਵਾਦ ਚੱਲ ਰਿਹਾ, ਜਗ੍ਹਾ ਬਣ ਰਹੀ ਸੀ, ਉਸ ਕਰਕੇ ਵਿਵਾਦ ਚੱਲ ਰਿਹਾ ਸੀ, ਤਾਂ ਗੋਲੀ ਚੱਲੀ ਇੱਥੇ।
ਕਿੰਨੀਆਂ ਕੁ ਗੋਲੀਆਂ ਚੱਲੀਆਂ ਨੇ?
ਵਿਵਾਦ ਕਿੰਨਾ ਚੱਲ ਰਿਹਾ ਜੀ?
ਮੈਂ ਤਾਂ ਹੁਣੇ ਮੈਂ ਗੋਲੀ ਆਵਾਜ਼ ਸੁਣੀ ਨਹੀਂ ਹੈਗੀ, ਨਾ ਤਾਂ ਮੈਂ ਦੇਖੀ ਗੋਲੀ ਚੱਲੀ।
ਭਾਜੀ, ਕਿੰਨੀ ਦੇਰ ਤੱਕ ਵਿਵਾਦ ਚੱਲ ਰਿਹਾ ਹੈ?
ਭਾਜੀ, ਇਹ ਹੁਣੇ ਥੋੜੇ ਦਿਨ ਹੋਏ ਜਗ੍ਹਾ ਬਣ ਰਹੀ ਸੀ, ਉਹ ਪੰਗਾ ਪੈ ਰਿਹਾ ਉਹਨਾਂ ਦਾ, ਪੜੋਸੀਆਂ ਦਾ, ਤਾਂ ਕਰਕੇ ਗੋਲੀ ਚੱਲੀ ਹੈਗੀ।
ਅੱਛਾ।
ਬਸ ਇਹੀ ਚੱਕਰ ਪਿਆ ਭਾਜੀ।
ਅੱਛਾ।
ਹੋਰ ਕੋਈ ਰੌਲਾ ਨਹੀਂ, ਆਪਾਂ ਨੂੰ ਪਤਾ ਨਹੀਂ ਲੱਗਿਆ। ਤੁਹਾਨੂੰ ਜਿਹੜੀ ਗੱਲ ਮੈਂ ਦੱਸਤੀ।
ਤੇ ਕਿੰਨੇ ਕੁ ਫਾਇਰ ਹੋਏ, ਪਤਾ ਲੱਗਿਆ ਕਿੰਨੀ ਕੁ ਗੋਲੀਆਂ ਚੱਲੀਆਂ?
ਭਾਜੀ, ਉਹ ਫੈਰ ਮੈਂ ਨਹੀਂ ਦੇਖੇ ਕਿੰਨੇ।
ਭਾਜੀ, ਇਹ ਜਗ੍ਹਾ ਦੇ ਉੱਤੇ ਕੌਣ ਰਹਿੰਦਾ ਵਾ?
ਉਹ ਮਕਾਨ ਮਾਲਕ ਰਹੇ, ਜਿਹੜੇ ਮਕਾਨ ਮਾਲਕ ਹੈ ਜਿਹੜੇ ਬਣਾ ਰਹੇ ਜਗ੍ਹਾ।
ਹਾਂਜੀ।
ਮੇਰੀ ਗਲੀ
ਅੱਛਾ, ਬਣਾ ਰਹੇ ਵਾ।
ਉਹ ਕਿੱਥੇ ਨੇ? ਆਪ ਕਿੱਥੇ ਨੇ?
'ਚ ਰਹਿੰਦੇ ਆ,
ਉਹ
ਹਾਂਜੀ।
ਸਾਡੀ ਗਲੀ 'ਚ ਰਹਿੰਦੇ ਆ ਭਾਜੀ।
ਆਪ ਕਿੱਥੇ ਨੇ?
ਅੱਛਾ।
ਆਹੋ, ਉਹ ਤੇ ਉਹ ਚਲੇ ਗਏ, ਉਹ ਜਿਨ੍ਹਾਂ ਦੀ ਗੋਲੀ ਚਲੀ ਉਹ ਥਾਣੇ 'ਚ ਨੇ ਬੰਦੇ।
ਉਹ ਆਪ ਕਿੱਥੇ ਨੇ, ਮਕਾਨ ਮਾਲਕ ਜਿਹੜੇ ਹੈਗੇ ਨੇ, ਜਿਹੜੇ ਜਗ੍ਹਾ ਦੇ ਮਾਲਕ?
ਭਾਜੀ, ਕੋਈ ਕਾਰਨ ਪਤਾ ਲੱਗਿਆ ਕੋਈ ਗੋਲੀ ਚਲਾਉਣ ਦਾ?
ਗੋਲੀ ਕਰਨ ਦਾ ਕੋਈ ਪਤਾ ਨਹੀਂ ਲੱਗਿਆ ਭਾਜੀ ਸਾਨੂੰ।
ਹੋ ਗਏ ਸਾਰੇ?
ਹਾਂਜੀ, ਹਾਂਜੀ, ਹਾਂਜੀ।
ਨਹੀਂ ਨਹੀਂ, ਦੁਬਾਰਾ ਦੁਬਾਰਾ ਕਰ ਲਓ, ਦੁਬਾਰਾ ਕਰ ਲਓ, ਕੋਈ ਨਹੀਂ।
ਨਹੀਂ, ਖੜ ਕੇ ਪ੍ਰੋਪਰ ਦੇਖ ਲਓ।
ਸਰ, ਕੋਈ ਗੋਲੀ ਵਾਲੀ
ਹਾਂਜੀ।
ਇੱਕ ਮਿੰਟ ਖੜ ਜਾ ਯਾਰ, ਇੱਕ ਮਿੰਟ ਖੜ।
ਮਾਮਲਾ ਇੱਕ ਮਿੰਟ, ਚਲੋ। ਹਾਂਜੀ।
ਭਾਜੀ, ਕੋਈ ਗੋਲੀ ਚੱਲੀ, ਕੀ ਹੈ, ਕੀ ਮਾਮਲਾ?
ਇਹ ਆਪਣੇ ਲక్ష్ਮੀ ਨਾਰਾਇਣ ਨਾਂ ਦੇ ਬਜ਼ੁਰਗ ਹੈਗੇ, 70 ਕੁ ਸਾਲ ਦੀ ਉਮਰ ਹੈਗਾ, ਉਹਨਾਂ ਦਾ ਪ੍ਰਾਪਰਟੀ ਡਿਸਪਿਊਟ ਹੈਗਾ ਚੱਲਦਾ ਲਵਲੀ ਨਾਰੰਗ ਦੇ ਨਾਲ, ਕੋਈ ਨਾਲ ਪਲਾਟ ਦਾ ਝਗੜਾ ਉਹਨਾਂ ਦਾ ਆਪਸ ਦੇ ਵਿੱਚ।
ਜੀ। ਅੱਛਾ ਜੀ।
ਉਸ ਤੋਂ ਬਾਰੇ ਅੱਜ ਕੋਈ ਕੰਸਟਰਕਸ਼ਨ ਕਰਨ ਲੱਗੇ ਸੀ ਤੇ ਉੱਥੇ ਦੋਨਾਂ ਪਾਰਟੀਆਂ ਦੀ ਬਹਿਸ ਹੋ ਗਈ। ਉਸ ਤੋਂ ਬਾਅਦ ਲక్ష్ਮੀ ਨਾਰਾਇਣ ਜੀ, ਜਿਨ੍ਹਾਂ ਦੇ ਕੋਲ 70 ਸਾਲ ਏਜ ਹੈ, ਇਹਨਾਂ ਕੋਲ ਲਾਇਸੈਂਸੀ ਵੈਪਨ ਆਪਣਾ, ਉਹਦੇ ਨਾਲ ਇਹਨਾਂ ਨੇ ਕੋਈ ਹਵਾਈ ਫਾਇਰ ਪਤਾ ਲੱਗਿਆ ਵੀ ਸਾਨੂੰ ਕੀਤੇ ਆ।
ਜੀ।
ਬਾਕੀ ਅਸੀਂ ਹੁਣ ਮੌਕੇ ਤੇ ਆਏ ਹੈਗੇ ਆ, ਵੈਰੀਫਾਈ ਕਰ ਰਹੇ ਹਾਂ ਕੀ ਗੱਲ ਹੈ ਜੀ।
ਸਰ, ਕਿੰਨੇ ਫਾਇਰ ਕਿੰਨੇ ਹੋਏ ਨੇ?
ਕਹਿ ਰਹੇ ਆ ਦੋ ਕੀਤੇ, ਬਾਕੀ ਅਸੀਂ ਹੁਣ ਮੌਕੇ ਤੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਉਸ ਤੋਂ ਬਾਅਦ ਦੱਸ ਦਿਆਂਗੇ।
ਸਰ, ਕੋਈ ਇੰਜਰਡ ਵਗੈਰਾ ਤਾਂ ਨਹੀਂ?
ਨਹੀਂ, ਇੰਜਰੀ ਕੋਈ ਨਹੀਂ ਕਿਸੇ ਦੀ ਜੀ,
ਸਰ, ਜਿਹੜਾ ਉਹਨਾਂ ਕੋਲ ਵੈਪਨ ਹੈ ਉਹ ਲਾਇਸੈਂਸੀ ਹੈ ਜਾਂ ਕਿੱਦਾਂ?
ਲਾਇਸੈਂਸ ਹੀ ਆ ਜੀ, ਕਹਿ ਰਹੇ ਆ ਲਾਇਸੈਂਸ ਹੀ ਚੈੱਕ ਕਰ ਰਹੇ ਹਾਂ।
ਲਾਇਸੈਂਸੀ ਹੈ, ਲਾਇਸੈਂਸ ਚੈੱਕ ਕਰ ਰਹੇ ਹੋ।
ਹਾਂਜੀ, ਬਾਕੀ ਹਾਂਜੀ ਜੀ, ਹਲ ਜਸਟ 5 ਮਿੰਟ ਪਹਿਲੀ ਗੱਲ ਹੈ।
ਤੇ ਸਰ, ਕਾਰਨ ਕੀ ਹੈ ਇਹਨਾਂ ਦਾ, ਪ੍ਰਾਪਰਟੀ ਦਾ ਹੀ?
ਕਾਰਨ ਇਹ ਕੋਈ ਪਲਾਟ ਹੈਗਾ, ਪਲਾਟ ਦਾ ਕੋਈ ਇਹਨਾਂ ਦਾ ਆਪਸ ਇਸ਼ੂ ਹੈਗਾ ਦੋਨਾਂ ਪਾਰਟੀਆਂ ਦਾ ਕਹਿ ਰਹੇ ਆ।
ਇਹ ਕੋਈ ਕੋਰਟ ਦੇ ਵਿੱਚ ਵੀ ਕੇਸ ਚੱਲਦਾ ਪਿਆ?
ਹਾਂਜੀ, ਕਹਿੰਦੇ ਸਟੇ ਹੈਗਾ, ਬਾਕੀ ਡਾਕੂਮੈਂਟਸ ਦੇਖਣੇ ਆ ਹੁਣ ਜੀ। ਹਾਂਜੀ,
ਠੀਕ ਹੈ ਜੀ।
ਖੜ ਕੇ ਪ੍ਰੋਪਰ ਦੇਖ ਲਓ।
ਸਰ, ਕੋਈ ਗੋਲੀ ਵਾਲੀ ਮਾਮਲਾ ਇੱਕ ਮਿੰਟ, ਚਲੋ।
ਇੱਕ ਮਿੰਟ ਖੜ ਜਾ ਯਾਰ, ਇੱਕ ਮਿੰਟ ਖੜ।
ਹਾਂਜੀ।
ਭਾਜੀ, ਕੋਈ ਗੋਲੀ ਚੱਲੀ, ਕੀ ਹੈ, ਕੀ ਮਾਮਲਾ?
ਇਹ ਆਪਣੇ ਲక్ష్ਮੀ ਨਾਰਾਇਣ ਨਾਂ ਦੇ ਬਜ਼ੁਰਗ ਹੈਗੇ, 70 ਕੁ ਸਾਲ ਦੀ ਉਮਰ ਹੈਗਾ, ਉਹਨਾਂ ਦਾ ਪ੍ਰਾਪਰਟੀ ਡਿਸਪਿਊਟ ਹੈਗਾ ਚੱਲਦਾ ਲਵਲੀ ਨਾਰੰਗ ਦੇ ਨਾਲ, ਕੋਈ ਨਾਲ ਪਲਾਟ ਦਾ ਝਗੜਾ ਉਹਨਾਂ ਦਾ ਆਪਸ ਦੇ ਵਿੱਚ।
ਜੀ। ਅੱਛਾ ਜੀ।
ਉਸ ਤੋਂ ਬਾਰੇ ਅੱਜ ਕੋਈ ਕੰਸਟਰਕਸ਼ਨ ਕਰਨ ਲੱਗੇ ਸੀ ਤੇ ਉੱਥੇ ਦੋਨਾਂ ਪਾਰਟੀਆਂ ਦੀ ਬਹਿਸ ਹੋ ਗਈ। ਉਸ ਤੋਂ ਬਾਅਦ ਲక్ష్ਮੀ ਨਾਰਾਇਣ ਜੀ, ਜਿਨ੍ਹਾਂ ਦੇ ਕੋਲ 70 ਸਾਲ ਏਜ ਹੈ, ਇਹਨਾਂ ਕੋਲ ਲਾਇਸੈਂਸੀ ਵੈਪਨ ਆਪਣਾ, ਉਹਦੇ ਨਾਲ ਇਹਨਾਂ ਨੇ ਕੋਈ ਹਵਾਈ ਫਾਇਰ ਪਤਾ ਲੱਗਿਆ ਵੀ ਸਾਨੂੰ ਕੀਤੇ ਆ।
ਜੀ।
ਬਾਕੀ ਅਸੀਂ ਹੁਣ ਮੌਕੇ ਤੇ ਆਏ ਹੈਗੇ ਆ, ਵੈਰੀਫਾਈ ਕਰ ਰਹੇ ਹਾਂ ਕੀ ਗੱਲ ਹੈ ਜੀ।
ਸਰ, ਕਿੰਨੇ ਫਾਇਰ ਕਿੰਨੇ ਹੋਏ ਨੇ?
ਕਹਿ ਰਹੇ ਆ ਦੋ ਕੀਤੇ, ਬਾਕੀ ਅਸੀਂ ਹੁਣ ਮੌਕੇ ਤੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਉਸ ਤੋਂ ਬਾਅਦ ਦੱਸ ਦਿਆਂਗੇ ਕੀ ਗੱਲ ਹੈ।
ਸਰ, ਕੋਈ ਇੰਜਰਡ ਵਗੈਰਾ ਤਾਂ ਨਹੀਂ?
ਨਹੀਂ, ਇੰਜਰੀ ਕੋਈ ਨਹੀਂ ਕਿਸੇ ਦੀ ਜੀ,
ਸਰ, ਜਿਹੜਾ ਉਹਨਾਂ ਕੋਲ ਵੈਪਨ ਹੈ ਉਹ ਲਾਇਸੈਂਸੀ ਹੈ ਜਾਂ ਕਿੱਦਾਂ?
ਲਾਇਸੈਂਸ ਹੀ ਆ ਜੀ, ਕਹਿ ਰਹੇ ਆ ਲਾਇਸੈਂਸ ਹੀ ਚੈੱਕ ਕਰ ਰਹੇ ਹਾਂ।
ਲਾਇਸੈਂਸੀ ਹੈ, ਲਾਇਸੈਂਸ ਚੈੱਕ ਕਰ ਰਹੇ ਹੋ।
ਹਾਂਜੀ, ਬਾਕੀ ਹਾਂਜੀ ਜੀ, ਹਲ ਜਸਟ 5 ਮਿੰਟ ਪਹਿਲੀ ਗੱਲ ਹੈ।
ਤੇ ਸਰ, ਕਾਰਨ ਕੀ ਹੈ ਇਹਨਾਂ ਦਾ, ਪ੍ਰਾਪਰਟੀ ਦਾ ਹੀ?
ਕਾਰਨ ਇਹ ਕੋਈ ਪਲਾਟ ਹੈਗਾ, ਪਲਾਟ ਦਾ ਕੋਈ ਇਹਨਾਂ ਦਾ ਆਪਸ ਇਸ਼ੂ ਹੈਗਾ ਦੋਨਾਂ ਪਾਰਟੀਆਂ ਦਾ ਕਹਿ ਰਹੇ ਆ।
ਇਹ ਕੋਈ ਕੋਰਟ ਦੇ ਵਿੱਚ ਵੀ ਕੇਸ ਚੱਲਦਾ ਪਿਆ?
ਹਾਂਜੀ, ਕਹਿੰਦੇ ਸਟੇ ਹੈਗਾ, ਬਾਕੀ ਡਾਕੂਮੈਂਟਸ ਦੇਖਣੇ ਆ ਹੁਣ ਜੀ। ਹਾਂਜੀ।
ਠੀਕ ਹੈ।